ਮਿੱਤਰੋ, ਇੱਕ ਰਾਤ ਦੀ ਵੀਡੀਓ ਵਾਇਰਲ ਹੋ ਰਹੀ ਆ ਵੀ ਇੱਕ ਬਾਈ ਹਨਾ, ਗੱਡੀ ਵਾਲੇ ਬਾਈ ਅੰਡਿਆਂ ਦੇ ਟਰੇਆਂ ਲੈ ਕੇ ਪੈਸੇ ਦੇ ਕੇ ਨਹੀਂ ਜਾਂਦੇ ਤੇ ਉਵੇਂ ਤੁਰ ਤੁਰ ਜਾਂਦੇ ਆ। ਉਹ ਸਾਰੇ ਚੈਨਲਾਂ ਤੇ ਬਾਈ ਦਾ ਉਹ ਸਾਹਮਣੇ ਕੈਮਰਾ ਲੱਗਿਆ ਸੀ ਬਰਾੜ ਦਾ, ਸਾਰੇ ਚੈਨਲਾਂ ਤੇ ਉਹ ਵੀਡੀਓ ਪੈ ਗਈ। ਤੇ ਗੱਡੀ ਵਾਲਾ ਬਾਈ ਇਹ ਸੀ, ਆਹ ਬਾਈ ਵੇਚਣ ਵਾਲਾ ਸੀ, ਆਹ ਬਰਾੜ ਮਾਲਕ ਹੈ, ਘਰੇ ਬੈਠਾ ਕੈਮਰਾ ਦੇਖ ਰਿਹਾ ਸੀ। ਤੇ ਜਦੋਂ ਗੱਡੀ ਲੈ ਕੇ ਤੁਰ ਕੇ ਨਾਲ ਦੀ ਨਾਲ ਇਹਨੇ ਬਾਈ ਵੀਡੀਓ ਸੋਸ਼ਲ ਮੀਡੀਆ ਤੇ ਪੈ ਗਈ, ਸਾਰੇ ਚੈਨਲਾਂ ਤੇ ਉਹ ਵੀਡੀਓ ਪੈ ਗਈ। ਤੇ ਪਰ ਬਾਈ ਨੇ ਆ ਕੇ ਆਪਸ ਵਿੱਚ ਇਹਨਾਂ ਨੇ ਕੰਪਰੋਮਾਈਜ਼ ਕਰਿਆ, ਚਾਹੇ ਗਲਤੀ ਲਾ ਲਓ, ਚਾਹੇ ਸਮਝੌਤਾ, ਜੋ ਮਰਜ਼ੀ ਇਹਨਾਂ ਦਾ। ਬਾਈ, ਨਿਬੜ ਗਿਆ ਹੁਣ ਤੁਹਾਡਾ ਜਮਾ?
ਨਿਬੜ ਗਿਆ ਬਾਈ, ਨਿਬੜ ਗਿਆ। ਬਾਈ ਨੇ ਗਲਤੀ ਮੰਨ ਲਈ ਆਪਦੀ ਜਦੋਂ ਸੀਗੀ।
ਠੀਕ ਆ, ਬਾਈ ਆਪਦੀ ਗਲਤੀ ਮੰਨ ਗਿਆ ਚਾਹੇ ਜੋ ਵੀ ਆ। ਤੇ ਬਾਈ ਵੀ ਕੋਈ ਬਾਈ ਆਈ ਨਹੀਂ ਸੀ ਮਾੜਾ ਧੀੜਾ, ਕੋਈ ਵੀ ਮੰਨ ਲਾ ਕੋਈ ਚੋਰ ਕਿਸਮ ਦਾ ਬੰਦਾ ਨਹੀਂ ਸੀ, ਰੱਜਿਆ ਪੁੱਜਿਆ ਬਾਈ ਬੰਦਾ ਗਾ, 70-80 ਕਿੱਲੇ ਬਾਹਣੇ ਦੇ ਕੋਲੇ, ਸ਼ਹਿਰ 'ਚ ਰਹਿੰਦਾਗਾ, ਠੀਕ ਆ। ਕੋਈ ਆਈ ਨਹੀਂ ਵੀ ਮਾੜਾ ਬੰਦਾ, ਉਹ ਤਾਂ ਕੋਈ ਕੁਦਰਤੀ ਜੋ ਹੋ ਗਿਆ, ਚਲੋ ਜੋ ਵੀ ਮੌਕੇ ਦੀ ਸਥਿਤੀ। ਪਰ ਇਹ ਹੁਣ ਵੀ ਬਾਈ ਨੂੰ ਮੈਂ ਸ਼ਾਬਾਸ਼ ਦਿੰਦਾ ਜਿਹੜਾ ਆਪ ਖੁਦ ਤੜਕੇ ਚੱਲ ਕੇ ਆ ਕੇ ਕਹਿੰਦਾ ਬਾਈ ਜੋ ਹੋਇਆ ਵੀ ਆ ਗੱਲਬਾਤ ਠੀਕ ਹੈ। ਤੇ ਇਹਨਾਂ ਦਾ ਬਾਈ ਨਿਬੜ ਗਿਆ।